ਜਦੋਂ ਉਹਨਾਂ ਨੇ ਆਨੰਦ ਸਾਹਿਬ ਪੜ੍ਹਿਆ ਨਾ ਜੀ, ਤੇ ਮੈਂ ਆਪ ਦੇਖ ਰਿਹਾ ਸੀ ਵੀ ਮੇਰੀ ਬਾਡੀ ਦਾ ਹਰ ਇੱਕ ਪਾਰਟਸ ਵੱਖੋ ਵੱਖਰਾ ਇਸ ਤਰ੍ਹਾਂ ਡਾਂਸ ਕਰ ਰਿਹਾ ਸੀ, ਜਿਵੇਂ ਆਪਾਂ ਕਈ ਵਾਰੀ ਵੇਖਿਆ ਨਾ ਫਿਲਮਾਂ 'ਚ ਕੋਈ ਨਿਰਤ ਕਰਦੇ ਆ, ਅੱਡੋ ਅੱਡ ਜੀ ਅੰਗਾਂ ਨੂੰ ਭੜਕਾਉਂਦੇ ਆ। ਮੇਥੋਂ ਕੰਟਰੋਲ ਨਹੀਂ ਸੀ ਹੋ ਰਿਹਾ ਸਰੀਰ ਆਪਦੇ ਨੂੰ। ਤੇ ਮੈਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਬੇਨਤੀ ਕਰਨ ਲੱਗਿਆ ਵੀ ਮਹਾਰਾਜ, ਇਹ ਕੀ ਹੋ ਰਿਹਾ ਮੇਰੇ ਨਾਲ? ਤੇ ਚਲੋ ਹੌਲੀ ਹੌਲੀ ਸ਼ਾਂਤ ਹੋ ਗਿਆ, ਆਨੰਦ ਬਹੁਤ ਆਇਆ ਮੈਨੂੰ। ਉਸ ਤੋਂ ਬਾਅਦ ਨਾਲ ਹੀ ਇੱਕ ਘਰ ਸੀ, ਅਸੀਂ ਉੱਥੇ ਰਾਤ ਨੂੰ ਪਏ ਸੀਗੇ ਜੀ ਇਸ ਤਰ੍ਹਾਂ ਪਰਾਲੀ ਵਿਛਾ ਕੇ, ਤੇ ਮੇਰਾ ਗੋਡਾ ਨਾਲ ਦੇ ਗੁਰਮੁਖ ਦੇ ਨਾਲ ਲੱਗ ਗਿਆ। ਉਹ ਮੈਨੂੰ ਪੁੱਛਦਾ, ਅਸੀਂ ਇਕੱਠੇ ਸੀ ਮਹਿਕਮੇ 'ਚੋਂ, ਕਹਿੰਦਾ, "ਲਖਿਆ, ਤੇਰਾ ਰੋਮ ਰੋਮ ਸਿਮਰਨ ਚੱਲਦਾ?" ਮੈਂ ਕਿਹਾ ਵੀ ਉਹ ਕੀ ਹੁੰਦਾ? ਕਿਉਂਕਿ ਮੈਨੂੰ ਨੌਲੇਜ ਤਾਂ ਹੈ ਨਹੀਂ ਸੀ, ਕੋਈ ਗਿਆਨ ਹੈ ਨਹੀਂ ਸੀ। ਉਹ ਕਹਿੰਦਾ ਵੀ ਤੈਨੂੰ ਐਂ ਲੱਗਦਾ ਤੇਰਾ ਸਰੀਰ ਸਾਰਾ ਵਾਹਿਗੁਰੂ ਵਾਹਿਗੁਰੂ ਕਰਦਾ ਹੋਵੇ? ਮੈਂ ਕਿਹਾ ਹਾਂ ਯਾਰ, ਇਹ ਤਾਂ ਲੱਗਦਾ। ਹੋਰ ਕੀ ਹੁੰਦਾ ਕਹਿੰਦਾ। ਮੈਂ ਕਿਹਾ ਨਾ ਜੀ, ਅੱਗੇ ਵੀ ਮੇਰਾ ਮੂੰਹ ਮਿੱਠਾ ਹੁੰਦਾ ਸੀ, ਮੈਂ ਵਾਹਿਗੁਰੂ ਵਾਹਿਗੁਰੂ ਕਰਦਾ ਰਹਿੰਦਾ ਸੀ ਜਾਂ ਮੂਲ ਮੰਤਰ ਦਾ ਪਾਠ ਕਰਦਾ ਰਹਿੰਦਾ ਸੀ, ਲੇਕਿਨ ਅੱਜ ਬਹੁਤ ਜ਼ਿਆਦਾ ਹੁੰਦਾ ਹੈ। ਤੇ ਕਹਿੰਦਾ ਹੋਰ ਕੀ ਹੁੰਦਾ ਹੈ? ਮੈਂ ਕਿਹਾ ਹੋਰ ਜਿਵੇਂ ਆਪਾਂ ਕਿਸੇ ਬੱਸ ਦੇ ਮੂਹਰੇ ਬੈਠੇ ਨਾ, ਅੱਗੋਂ ਦੂਜੀ ਬੱਸ ਆਉਂਦੀ ਹੈ ਤੇ ਰਾਤ ਨੂੰ ਲਾਈਟਾਂ ਮਾਰਦੀ ਹੈ, ਡਿੱਪਰ ਮਾਰਦੀ ਹੈ, ਇਸ ਤਰ੍ਹਾਂ ਅੱਗੋਂ ਦੋ ਲਾਈਟਾਂ ਜਿਹੀਆਂ ਪੈਂਦੀਆਂ, ਚਾਨਣ ਜਿਹਾ ਪੈਂਦਾ। ਉਹ ਕਹਿੰਦਾ ਪੈ ਜਾ, ਪੈਂਦਾ ਤੈਨੂੰ ਚਾਨਣ। ਉਹਨੇ ਮਹਿਸੂਸ ਕਰ ਲਈ ਇਹ ਗੱਲ, ਲੈ ਵੀ ਇਹ ਕੱਲ੍ਹ ਆਇਆ ਤੇ ਇਸ ਤਰ੍ਹਾਂ ਦੱਸ ਰਿਹਾ। ਹਾਂਜੀ, ਤੇ ਉਹ ਸੌਂ ਗਏ ਜੀ ਸਾਰੇ, ਮੈਨੂੰ ਨੀਂਦ ਨਾ ਆਵੇ ਜੀ। ਮੈਂ ਇਸ ਤਰ੍ਹਾਂ ਗੁੱਟ 'ਚ ਬੈਠ ਗਿਆ ਜੀ। ਹੌਲੀ ਹੌਲੀ ਕੀ ਹੋਇਆ, ਜਿਹੜਾ ਸ਼ਬਦ ਚੱਲਦਾ ਸੀ ਮੇਰੇ ਅੰਦਰ, ਉਹ ਤੇਜ਼ ਹੁੰਦਾ ਗਿਆ, ਤੇਜ਼ ਹੁੰਦਾ ਗਿਆ। ਅੱਗੋਂ ਬੜੀ ਉਹਨੇ ਗੂੰਜ ਪਾਈ ਜੀ। ਉਹਨੇ ਮੈਨੂੰ ਸਰੀਰ ਤੋਂ ਵੱਖ ਕਰ ਲਿਆ ਜੀ। ਆਹ ਸਰੀਰ ਮੇਰਾ ਥੱਲੇ ਹੈ, ਮੇਰਾ ਸਰੀਰ ਉੱਪਰ ਜਾ ਰਿਹਾ। ਮੈਂ ਆਕਾਸ਼ ਚਲਾ ਗਿਆ ਉੱਪਰ ਜੀ। ਉੱਥੇ ਭਾਈ ਸਾਹਿਬ ਆ ਗਏ। ਮੈਂ ਸੋਚੀ ਜਾਣਾ ਵੀ ਇਹ ਕਿੱਧਰੋਂ ਆ ਰਹੇ, ਤਾਂ ਕਿਸੇ ਦੇ ਘਰ ਠਹਿਰੇ ਆ। ਉੱਥੇ ਅਸੀਂ ਸੁੰਨ ਦੇ ਵਿੱਚ ਬੈਠੇ ਵਿਚਾਰਾਂ ਕਰ ਰਹੇ। ਫਿਰ ਉਹ ਜੀ ਪੂਰਾ ਬੀਰ ਰਸ ਚ ਆ ਗਏ ਜੀ। ਉਹਨਾਂ ਨੇ ਇੰਨੀ ਜ਼ੋਰ-ਜ਼ੋਰ ਦੀ ਮੈਨੂੰ ਪੰਜ ਥਾਪੀਆਂ ਦਿੱਤੀਆਂ ਤੇ ਲਾਲ ਉਹਨਾਂ ਦਾ ਚਿਹਰਾ ਹੋ ਗਿਆ ਜੀ। ਤੇ ਮੈਨੂੰ ਕਹਿੰਦੇ, "ਜਾ ਪੁੱਤ, ਨਿਰੰਕਾਰ ਤੇਰੇ ਸੰਗ ਆ, ਤਾਰ ਦੇ ਸਾਰੇ ਸੰਸਾਰ ਨੂੰ, ਤੇਰੀ ਵਾਹ ਵੱਲ ਨਹੀਂ ਕੋਈ ਦੇਖ ਸਕਦਾ।" ਬਹੁਤ ਬੀਰ ਰਸ ਚ ਆ ਗਏ। ਜਿਵੇਂ ਜਿਵੇਂ ਆਪਾਂ ਸਹਿਜ ਜਾਂਦੇ ਰਹੇ ਜੀ, ਫਿਰ ਅੰਦਰ ਮਾਲਕ ਜਦੋਂ ਬੋਲਿਆ, ਜਿਹਨੂੰ ਮਹਾਰਾਜ ਕਹਿੰਦੇ, ਪੰਚੇ ਸ਼ਬਦ ਵੱਜੇ ਮਤ ਗੁਰਮਤਿ ਵਡਭਾਗੀ ਅਨਹਦ ਵੱਜਿਆ, ਆਨੰਦ ਮੂਲ ਰਾਮ ਸਭ ਦੇਖਿਆ, ਗੁਰ ਸ਼ਬਦੀ ਗੋਬਿੰਦ ਗੱਜਿਆ। ਬਹੁਤ ਜ਼ਬਰਦਸਤ ਧਮਾਕਾ ਹੋਇਆ ਜੀ, ਪਰ ਉਹ ਸਹਿਜ ਸੁਭਾਏ ਸਰੀਰ 'ਚ ਸਮਾ ਗਿਆ। ਨਹੀਂ ਤਾਂ ਕਈ ਜੀਵ ਡਰ ਜਾਂਦੇ ਆ, ਪਰ ਮੈਨੂੰ ਮੇਰਾ ਟੀਚਰ ਪੂਰਾ ਸੀ। ਉਹ ਪਹਿਲਾਂ ਅਲਰਟ ਕਰਦਾ ਰਹਿੰਦਾ ਸੀ, ਪੁੱਤ ਰੋਮ ਰੋਮ ਸਿਮਰਨ ਜ਼ਿਆਦੇ ਕਰਨਾ ਤੇ ਅਨਹਦ ਬਾਣੀ ਨੂੰ ਜ਼ਿਆਦੇ ਸੁਣਨਾ, ਇਹ ਕੰਮ ਜ਼ਿਆਦੇ ਕਰਨਾ ਕਹਿੰਦੇ। ਲੇਕਿਨ ਫਿਰ ਜਦੋਂ ਮਾਲਕ ਬੋਲੂਗਾ, ਉਹ ਸ਼ਬਦ ਦੀ ਆਵਾਜ਼ ਸਹਿਜ ਸੁਭਾਏ ਸਰੀਰ 'ਚ ਸਮਾ ਜੂਗੀ ਤੇ ਜਿਹੜਾ ਉਹ ਪ੍ਰਕਾਸ਼ ਹੋਊਗਾ, ਉਹ ਵੀ ਸਹਿਜ ਸੁਭਾਏ ਸਮਾ ਜੂਗਾ। ਇਸ ਕਰਕੇ ਜੋ ਫਿਰ ਜਦੋਂ ਬੜਾ ਤਗੜਾ ਬਲਾਸਟ ਹੋਇਆ ਨਾ ਜੀ, ਉਸ ਤੋਂ ਬਾਅਦ ਉਹ ਸ਼ਬਦ ਕਿੰਨਾ ਚਿਰ ਹੀ ਗੋਂ ਕਰਦਾ ਰਿਹਾ ਜੀ। ਬੋਡੀ ਦੀ ਉਹਨੇ ਸਾਰੀ ਇੱਕ ਤਰ੍ਹਾਂ ਦੀ ਸਰਚ ਕੀਤੀ ਜੀ।
ਫਿਰ ਜਿਹੜਾ ਪ੍ਰਕਾਸ਼ ਹੋਇਆ ਜੀ, ਉਹਨੂੰ ਬ੍ਰਹਮ ਅਗਨ ਕਹਿੰਦੇ ਆ। ਉਹ ਫਿਰ ਮਹਾਰਾਜ ਕਹਿੰਦੇ ਬ੍ਰਹਮ ਅਗਨ ਕਾਲ ਜਾਲ ਪਰਜਾਰੇ, ਉਹਨੇ ਉਹ ਕਾਲ ਦਾ ਜਾਲ ਜਾਰਤਾ ਜੀ। ਉਸ ਤੋਂ ਬਾਅਦ ਕੀ ਹੋਇਆ ਜੀ, ਇਸ ਤਰ੍ਹਾਂ ਹੋ ਗਿਆ ਵੀ ਜਿਵੇਂ ਮੈਂ ਮਰ ਗਿਆ, ਇੰਨੀ ਸਹਿ ਚਲਾ ਗਿਆ ਜੀ। ਸੋਝੀ ਹੈ ਮੈਨੂੰ, ਪਰ ਲੇਕਿਨ ਇੱਧਰੋਂ ਮਰ ਗਿਆ ਸਮਝੋ, ਇਸ ਅਵਸਥਾ ਚਲਾ ਗਿਆ। ਫਿਰ ਉਸ ਮਾਲਕ ਨੇ ਆਪ ਚੁੱਕ ਕੇ ਮੇਰੇ ਮੁਖ ਦੇ ਵਿੱਚ ਅੰਮ੍ਰਿਤ ਪਾਇਆ। ਉਹ ਬਹੁਤ ਜ਼ਿਆਦਾ ਮਿੱਠਾ ਰਸ ਆਇਆ ਜੀ, ਜਿਹਨੂੰ ਮਹਾਰਾਜ ਕਹਿੰਦੇ ਹਰ ਅੰਮ੍ਰਿਤ ਰਸ ਪਾਇਆ, ਮੋਆ ਜਵਾਇਆ, ਬਹੁੜ ਮਰਨ ਨਾ ਹੋਈ। ਮੈਂ ਉਦੋਂ ਆਪ ਦਾ ਦੂਸਰਾ ਜਨਮ ਕਹਿਣ ਤੋਂ ਭਾਵ ਕਿ ਸਮਝਣ ਵਾਸਤੇ ਗੱਲ ਕਰ ਸਕਦੇ ਹਾਂ, ਆਪ ਹੁੰਦਾ ਦੇਖਿਆ ਵੀ ਇਧਰੋਂ ਮਰਨ ਹੋ ਗਿਆ ਤੇ ਵਾਕਿਆ ਹੀ ਅੰਮ੍ਰਿਤ ਨੂੰ ਸੰਜੀਵਨੀ ਬੂਟੀ ਕਹਿੰਦੇ ਆ, ਵੀ ਉਹ ਦੁਬਾਰੇ ਜਿੰਦਾ ਕਰ ਦਿੰਦੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ ਮਿੱਟੀ ਦੇ ਨਾਲ, ਮੈਂ ਹਾਂ ਕੁੰਵਰਜੋਤ ਸਿੰਘ। ਪਹਿਲਾਂ ਤੁਹਾਡਾ ਇਸ ਸੀਰੀਜ਼ ਦੇ ਵਿੱਚ, ਅਕਾਲ ਦੀ ਖੋਜ ਸੀਰੀਜ਼ ਦੇ ਵਿੱਚ ਬਹੁਤ ਸਵਾਗਤ ਕਰਦੇ ਹਾਂ। ਅਕਾਲ ਦੀ ਖੋਜ ਦਾ ਮਤਲਬ ਹੈ ਵੀ ਅਸਲ ਦੇ ਵਿੱਚ ਅਕਾਲ ਕੀ ਆ, ਰੱਬ ਕੀ ਹੈ, ਰੱਬ ਦੀ ਡੈਫੀਨੇਸ਼ਨ ਕੀ ਹੈ, ਸਿਮਰਨ ਕੀ ਹੈ। ਤਾਂ ਹੁਣ ਗੱਲਾਂ ਬਾਤਾਂ ਜ਼ਿਆਦਾ ਨਹੀਂ ਕਰਾਂਗਾ, ਮੇਰੇ ਨਾਲ ਭਾਈ ਲਖਬੀਰ ਸਿੰਘ ਫਰੀਦਕੋਟ ਵਾਲੇ ਮੌਜੂਦ ਨੇ, ਹੁਣ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ।
ਹਾਂਜੀ, ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਮੈਂ ਸੀਰੀਜ਼ ਦਾ ਨਾਮ ਲਿਆ ਅਕਾਲ, ਅਕਾਲ ਦਾ ਮਤਲਬ ਕੀ ਹੈ, ਅਕਾਲ ਦੀ ਡੈਫੀਨੇਸ਼ਨ ਕੀ ਹੈ?
ਉਸ ਪਰਮਾਤਮਾ ਨੇ ਨਾ ਜੀ ਜਦੋਂ ਇਹ ਸ੍ਰਿਸ਼ਟੀ ਰਚੀ ਤੇ ਆਪਦੇ ਤੋਂ ਇੱਕ ਮਾਇਆ ਨੂੰ ਪ੍ਰਗਟ ਕੀਤਾ ਇਸ ਖੇਲ ਨੂੰ ਖੇਲਣ ਵਾਸਤੇ, ਜਿਹੜਾ ਅੱਗੇ ਉਸ ਮਾਇਆ ਨੇ ਸਾਰੇ ਦ੍ਰਿਸ਼ਟਮਾਨ ਆਕਾਰ ਸਾਨੂੰ ਤਿਆਰ ਕਰਕੇ ਦਿੱਤੇ, ਜੋ ਆਪਾਂ ਜਪਜੀ ਸਾਹਿਬ ਚ ਪੜ੍ਹਦੇ ਹਾਂ ਵੀ ਇੱਕ ਮਾਈ ਜੁਗਤ ਵਿਆਹੀ, ਤਿੰਨ ਚੇਲੇ ਪਰਵਾਨ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ। ਉਸ ਮਾਇਆ ਨੂੰ ਕਾਲ ਵੀ ਕਹਿੰਦੇ ਆ। ਇਸ ਕਰਕੇ ਜਿਹੜਾ ਪਰਮਾਤਮਾ